ਪਿਆਰੇ ਸਰੋਤਿਓ, ਮੈਂ Dr Malkeet Singh ਪੱਟੀ। ਅੱਜ ਆਪਾਂ ਗੱਲ ਕਰਾਂਗੇ ਡਰਾਈ ਏਅਰ, ਖੁਸ਼ਕ ਜਿਹੜੀ ਸੁੱਕੀ ਹਵਾ, ਉਹਦਾ ਸਾਡੇ ਸਰੀਰ ਦੇ ਉੱਪਰ ਕਿਹੜੇ ਕਿਹੜੇ ਔਰਗਨ ਦੇ ਉੱਪਰ ਕਿਸ ਤਰ੍ਹਾਂ ਬੁਰਾ ਅਸਰ ਪੈ ਸਕਦਾ। ਜਿਵੇਂ ਅੱਜ ਕੱਲ੍ਹ ਬਹੁਤ ਖੁਸ਼ਕ ਹਵਾ ਚੱਲ ਰਹੀ ਹੈ, ਮੌਸਮ ਗਰਮੀ ਦਾ, ਡਸਟ ਪਾਰਟੀਕਲਸ ਪਲੇਟਸ ਕਾਫੀ ਇਹਦੇ ਵਿੱਚ ਹੈਗੇ ਨੇ, ਜਿਵੇਂ ਤੂੜੀ ਵਗੈਰਾ ਦੀ ਪੰਡ ਵਗੈਰਾ ਵਿੱਚ ਮਿਕਸ ਹੋਈ ਹੋਈ ਹਵਾ ਦੇ, ਇਹ ਕਾਫੀ ਹੱਦ ਤੱਕ ਸਾਡੇ ਸਿਹਤ ਲਈ ਨੁਕਸਾਨਦਾਇਕ ਹੈ। ਉਹਦੇ ਤੋਂ ਕਿਵੇਂ ਬਚਣਾ, ਇਹਨਾਂ ਬਾਰੇ ਆਪਾਂ ਥੋੜ੍ਹੀ ਜਿਹੀ ਬਰੀਫਲੀ ਡਿਸਕਸ ਕਰਾਂਗੇ। ਚਾਹੇ ਤੁਸੀਂ ਮਾਰੂਥਲ ਦੇ ਵਿੱਚ ਹੋ, ਕਿਸੇ ਪੂਲ ਦੇ ਕਿਨਾਰੇ 'ਤੇ, ਜਾਂ ਤੁਸੀਂ ਸਰਦੀਆਂ ਦੇ ਵਿੱਚ ਵੀ ਕਿਸੇ ਅਜੂਬੇ ਦੇ ਕਿਨਾਰੇ ਘੁੰਮ ਫਿਰ ਰਹੇ ਹੋ ਜਾਂ ਰਹਿ ਰਹੇ ਹੋ, ਤਾਂ ਉੱਥੋਂ ਦੀ ਜਿੰਨੀ ਵੀ ਸਾਰੀ ਸੁੱਕੀ ਹਵਾ ਉਹ ਸਾਡੇ ਸਰੀਰ ਦੇ ਉੱਪਰ, ਸਾਡੀ ਚਮੜੀ ਤੋਂ ਲੈ ਕੇ ਸਾਡੇ ਲੰਗਸ ਦੇ ਵਿੱਚ ਜਾਂ ਹੋਰ ਔਰਗਨਸ ਦੇ ਉੱਪਰ ਕਾਫੀ, ਸਾਡੀਆਂ ਅੱਖਾਂ, ਨੱਕ ਦੇ ਵਿੱਚ ਬੁਰਾ ਅਸਰ ਪਾਉਂਦੀ ਹੈ। ਉਹ ਇੱਕ ਜਿਹੜਾ ਖੁਸ਼ਕ ਮੌਸਮ ਹੁੰਦਾ ਜਾਂ ਡਰਾਈ ਮੌਸਮ ਹੈ ਜਿਹੜਾ, ਉਹ ਕਾਫੀ ਸਾਡੇ ਸਰੀਰ ਨੂੰ ਨੁਕਸਾਨ ਪਹੁੰਚਾ ਦਿੰਦਾ। ਇਸ ਕਰਕੇ ਜਾਂ ਸਾਨੂੰ ਕਈ ਹੋਰ ਗੰਭੀਰ ਬਿਮਾਰੀਆਂ ਦਾ ਸ਼ਿਕਾਰ ਬਣਾ ਦਿੰਦਾ। ਹੁਣ ਖੁਸ਼ਕ ਹਵਾ ਇੱਕ ਸਮੱਸਿਆ ਕਿਵੇਂ ਪੈਦਾ ਕਰਦੀ ਹੈ? ਹੁਣ ਖੁਸ਼ਕ ਹਵਾ ਦੇ ਵਿੱਚ ਸਾਹ ਲੈਣ ਦੇ ਨਾਲ ਕਈ ਵਾਰੀ ਜਿਵੇਂ ਦਮਾ, ਬ੍ਰੌਂਕਾਈਟਸ, ਸਾਈਨੋਸਾਈਟਸ ਜਾਂ ਇੱਥੋਂ ਤੱਕ ਕਿ ਐਪੀਸਟੈਕਸਿਸ, ਨੱਕ ਦੇ ਵਿੱਚੋਂ ਖੂਨ ਵਗਣਾ, ਜਿਹਨੂੰ ਅਸੀਂ ਆਮ ਭਾਸ਼ਾ 'ਚ ਕਈ ਵਾਰੀ ਨੱਕਸੀਰ ਫੁੱਟਣੀ ਕਹਿ ਦਿੰਦੇ ਹਾਂ, ਉਹ ਸਮੱਸਿਆਵਾਂ ਵੀ ਆ ਜਾਂਦੀਆਂ ਨੇ। ਇੱਥੋਂ ਤੱਕ ਕਿ ਪਾਣੀ ਦੀ ਕਮੀ ਵੀ ਹੋ ਜਾਂਦੀ ਹੈ, ਡੀ ਡੀਹਾਈਡਰੇਸ਼ਨ ਜਿਹੜੀ ਹੈ ਉਹ ਵੀ ਹੋ ਜਾਂਦੀ ਹੈ ਜਦੋਂ ਅਸੀਂ ਖੁਸ਼ਕ ਹਵਾ ਦੇ ਵਿੱਚ ਰਹਿੰਦੇ ਹਾਂ। ਜਦੋਂ ਹਵਾ ਬਹੁਤ ਜ਼ਿਆਦਾ ਖੁਸ਼ਕ ਹੁੰਦੀ ਆ ਤਾਂ ਸਾਡੇ ਸਾਈਨਸ ਜਿਹੜੇ ਨੇ ਨੱਕ ਦੇ ਅੰਦਰ, ਉਹ ਵੀ ਸੁੱਕ ਜਾਂਦੇ ਨੇ, ਜੋ ਕਿ ਆਮ ਤੌਰ 'ਤੇ ਗਾੜ੍ਹੇ ਬਲਗਮ ਜਿਹੜੇ ਹੁੰਦੇ ਉਹਨਾਂ ਦੇ ਵਿੱਚ ਉਹ ਫਿਰ ਸੰਘਣੇ ਹੋ ਜਾਂਦੇ ਆ ਅਤੇ ਬਹੁਤ ਜ਼ਿਆਦਾ ਜਦੋਂ ਸੁੱਕ ਜਾਂਦੇ ਆ ਤਾਂ ਉਹਦੇ ਵਿੱਚ ਜਿਹੜੇ ਕੀਟਾਣੂਆਂ ਲਈ ਪ੍ਰਭਾਵਸ਼ਾਲੀ ਜਿਹੜਾ ਇੱਕ ਜਾਲ ਬਣਦਾ ਜਿਹਦੇ ਨਾਲ ਉਹਦੇ ਵਿੱਚ, ਅਤੇ ਜਦੋਂ ਖੁਸ਼ਕ ਹਵਾ ਹੁੰਦੀ ਹੈ ਤਾਂ ਤੁਹਾਨੂੰ ਜ਼ੁਕਾਮ ਹੋਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ, ਕਿਉਂਕਿ ਤੁਹਾਡੇ ਬਲਗਮ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਫੜਦਾ ਨਹੀਂ ਗਾ, ਉਹ ਮਿਕਸ ਜਿਹੜਾ ਵਾ ਉਹ ਕੈਚ ਨਹੀਂ ਕਰਦਾ, ਅਤੇ ਇਸ ਕਰਕੇ ਤੁਹਾਨੂੰ ਕਈ ਵਾਰੀ ਥੋੜ੍ਹੀ ਪ੍ਰੋਬਲਮ ਜਿਹੜੀ ਹੈ ਉਹ ਜ਼ਿਆਦਾ ਆ ਜਾਂਦੀ ਹੈ। ਹੁਣ ਖੁਸ਼ਕ ਹਵਾ ਦੇ ਵਿੱਚ ਜਿਹੜੀ ਸਾਡੀ ਸਾਹ ਦੀ ਪ੍ਰਣਾਲੀ ਹੈ ਉਹ ਵੀ ਪ੍ਰਭਾਵਿਤ ਹੋ ਜਾਂਦੀ ਹੈ। ਉਹ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆ ਜਾਂਦੀਆਂ, ਜਿਵੇਂ ਖਾਰਸ਼ਦਾਰ ਜਾਂ ਅੱਖਾਂ ਦਾ ਲਾਲ ਹੋ ਜਾਣਾ, ਜਾਂ ਜਲਨ ਮਹਿਸੂਸ ਹੋਣੀ ਅੱਖਾਂ ਦੇ ਵਿੱਚ, ਕਿਉਂਕਿ ਸੁੱਕੀ ਹਵਾ ਅਤੇ ਡੀਹਾਈਡਰੇਸ਼ਨ ਜਿਹੜੀ ਆ, ਉਹ ਘੱਟ ਨਮੀ ਦਾ ਇੱਕ ਹੋਰ ਮਾੜਾ ਪ੍ਰਭਾਵ ਆ ਕਿ ਜੋ ਸਾਡੀਆਂ ਦੋਨਾਂ ਅੱਖਾਂ ਲਈ ਲੋੜੀਂਦੇ ਹੰਝੂ ਨਹੀਂ ਜਦੋਂ ਆਉਂਦੇ, ਡਰਾਈ ਹੋ ਜਾਂਦੀਆਂ ਨੇ ਸਾਡੀਆਂ ਅੱਖਾਂ, ਤਾਂ ਅੱਖਾਂ ਦੇ ਵਿੱਚ ਵੀ ਪ੍ਰੋਬਲਮ ਜਿਵੇਂ ਆ ਜਾਂਦੀ ਹੈ। ਅੱਖਾਂ ਦਾ ਲਾਲ ਹੋਣਾ, ਖਾਰਸ਼ ਹੋਣੀ, ਇਹ ਇਹ ਮੁਸ਼ਕਿਲ ਵੀ ਆ ਜਾਂਦੀ ਹੈ। ਗਲਾ ਖਰਾਬ ਹੋਣਾ। ਹੁਣ ਸੁੱਕੀ ਖੰਘ ਦੇ ਨਾਲ ਤੁਹਾਡੇ ਗਲੇ ਦੇ ਵਿੱਚ ਵੀ ਬਲਗਮ ਕਈ ਵਾਰੀ ਜੰਮ ਜਾਂਦੀ ਹੈ, ਉਹਦੇ ਨਾਲ ਵੀ ਖਾਰਸ਼ ਵਗੈਰਾ ਹੋ ਜਾਂਦੀ ਹੈ, ਗਲੇ ਦੇ ਵਿੱਚ ਸੋਜ ਪੈ ਜਾਂਦੀ ਹੈ। ਸਿਰ ਦਰਦ ਹੋਣਾ, ਜਦੋਂ ਸਾਈਨਸ ਥੋੜ੍ਹੇ ਖਰਾਬ ਹੁੰਦੇ ਨੇ, ਡਰਾਈ ਹੋ ਜਾਂਦੇ ਨੇ, ਤਾਂ ਉਹਦੇ ਨਾਲ ਵੀ ਸਾਨੂੰ ਸਿਰ ਦੇ ਵਿੱਚ ਦਰਦ ਹੋਣ ਲੱਗ ਜਾਂਦੀ ਹੈ। ਮੂੰਹ ਜਿਹੜਾ ਉਹ ਸਾਡਾ ਸੁੱਕ ਜਾਣਾ, ਬੁੱਲ੍ਹ ਸੁੱਕ ਜਾਣੇ, ਜਿਹਨੂੰ ਅਸੀਂ ਜੈਰੋਸਟੋਮੀਆ ਬੋਲ ਦਿੰਦੇ ਹਾਂ। ਜਦੋਂ ਵੀ ਸਾਹ ਲੈਣ ਦੇ ਵਾਲੀ ਹਵਾ ਜ਼ਿਆਦਾ ਖੁਸ਼ਕ ਹੁੰਦੀ ਹੈ, ਤਾਂ ਇਹ ਸਾਡੇ ਮੂੰਹ ਦੇ ਵਿੱਚ ਜਿਹੜੀ ਨਮੀ ਹੁੰਦੀ ਹੈ, ਉਹਨੂੰ ਸੋਖ ਲੈਂਦੀ ਹੈ, ਜਿਹਦੇ ਨਾਲ ਸਾਡਾ ਮੂੰਹ ਵੀ ਸੁੱਕ ਜਾਂਦਾ, ਲਿਪਸ ਜਿਹੜੇ ਸਾਡੇ ਬੁੱਲ੍ਹ ਵਗੈਰਾ ਉਹ ਵੀ ਫਟ ਜਾਂਦੇ ਆ। ਇੱਥੋਂ ਤੱਕ ਕਿ ਕੰਨਾਂ ਦੇ ਵਿੱਚ ਦਰਦ ਹੋਣੀ, ਜਦੋਂ ਖੁਸ਼ਕ ਹਵਾ ਜਿਹੜੀਆਂ ਸਾਡੀਆਂ ਲੇਸਦਾਰ ਝਿੱਲੀਆਂ ਹੁੰਦੀਆਂ ਦੋਨਾਂ ਕੰਨਾਂ ਦੇ ਅੰਦਰ, ਜਦੋਂ ਸੁੱਕ ਜਾਂਦੀਆਂ ਡਰਾਈ ਏਅਰ ਦਾ ਕਰਕੇ ਜਾਂ ਖੁਸ਼ਕ ਮੌਸਮ ਦੇ ਪ੍ਰਭਾਵ ਦਾ ਕਰਕੇ, ਤਾਂ ਉੱਥੇ ਵੀ ਮੁਸ਼ਕਿਲ ਆ ਜਾਂਦੀ ਹੈ। ਜਾਂ ਕੋਈ ਜਲਣ ਵਾਲੀ ਕੋਈ ਖਾਰਸ਼ ਜਾਂ ਚਮੜੀ, ਜਦੋਂ ਨਮੀ ਦੀ ਕਮੀ ਹੁੰਦੀ ਹੈ ਜਾਂ ਮੌਸਮ ਦੇ ਦੌਰਾਨ ਸਾਡੀ ਚਮੜੀ ਦੀ ਜਿਹੜੀ ਉੱਪਰਲੀ ਪਰਤ ਆ, ਉਹਦੇ ਵਿੱਚੋਂ ਵੀ ਪਾਣੀ ਜਿਹੜਾ ਉਹ ਨਿਕਲ ਜਾਂਦਾ, ਚੂਸਿਆ ਜਾਂਦਾ, ਜਿਸ ਕਰਕੇ ਉਹ ਵੀ ਉੱਥੇ ਵੀ ਸਾਨੂੰ ਕਈ ਵਾਰੀ ਧੱਫੜ ਪੈ ਜਾਂਦੇ ਆ, ਅਰਟੀਕੇਰੀਆ ਟਾਈਪ ਸਿੰਪਟਮ ਆ ਜਾਂਦੇ ਆ। ਮੂੰਹ ਫਟ ਜਾਂਦਾ, ਜਿਹੜੇ ਲਿਪਸ ਹੁੰਦੇ ਆ ਨਾ, ਬੁੱਲ੍ਹ, ਉਹ ਫਟ ਜਾਂਦੇ ਆ। ਹੁਣ ਬੁੱਲ੍ਹਾਂ ਦੀ ਚਮੜੀ ਜ਼ਿਆਦਾ ਪਤਲੀ ਹੁੰਦੀ ਹੈ, ਸੰਵੇਦਨਸ਼ੀਲ ਹੁੰਦੀ ਹੈ, ਇਸ ਕਰਕੇ ਬਾਕੀ ਸਰੀਰ ਦੇ ਹਿੱਸਿਆਂ ਨਾਲੋਂ ਉਹਦੇ ਵਿੱਚ ਜਾਂ ਤੇਲ ਜਾਂ ਪਸੀਨੇ ਦੀਆਂ ਜਿਹੜੀਆਂ ਗ੍ਰੰਥੀਆਂ ਨੇ, ਉਹ ਬੜੀਆਂ ਘੱਟ ਹੁੰਦੀਆਂ, ਜਾਣੀ ਕਿ ਉਹ ਤਰਲ ਘੱਟ ਰਹਿੰਦੇ ਆ। ਇਸ ਕਰਕੇ ਜਦੋਂ ਵੀ ਕੋਈ ਸੁੱਕੇ ਹਾਲਾਤ, ਜਾਣੀ ਕਿ ਹਵਾ ਵਗੈਰਾ ਚੱਲਦੀ ਹੈ ਜਾਂ ਸੁੱਕਾ ਮੌਸਮ ਡਰਾਈ ਚੱਲ ਰਿਹਾ ਹੁੰਦਾ ਸੀਜ਼ਨ, ਤਾਂ ਉਹਦੇ ਨਾਲ ਵੀ ਬੁੱਲ੍ਹ ਜਿਹੜੇ ਨੇ ਉਹ ਫਟ ਜਾਂਦੇ ਨੇ, ਖਰਾਬ ਹੋ ਜਾਂਦੇ ਨੇ। ਕਬਜ਼ ਕਬਜ਼ ਵੀ ਡਰਾਈ ਮੌਸਮ ਦੇ ਵਿੱਚ ਜ਼ਿਆਦਾ ਹੁੰਦੀ ਹੈ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਉਹ ਪਾਣੀ ਜਿਹੜਾ ਵਾ ਉਹ ਸਾਡੀਆਂ ਅੰਤੜੀਆਂ ਦੇ ਵਿੱਚ ਜਦੋਂ ਘੱਟ ਜਾਂਦਾ ਸਰੀਰ ਦੇ ਵਿੱਚ, ਤਾਂ ਉਹ ਜਿਹੜੇ ਪਸੀਨੇ ਦੇ ਨਾਲ ਜਾਂ ਕਿਸੇ ਕਾਰਨ ਜਾਂ ਪਾਣੀ ਅਸੀਂ ਘੱਟ ਪੀਂਦੇ ਜਾਂ ਗਰਮੀ ਦੇ ਵਿੱਚ ਜ਼ਿਆਦਾ ਪਾਣੀ ਦੀ ਲੋੜ ਹੁੰਦੀ ਹੈ, ਅਸੀਂ ਪਾਣੀ ਲੈਂਦੇ ਨਹੀਂ, ਤਾਂ ਉਹਦੇ ਨਾਲ ਵੀ ਸਾਡੇ ਸਰੀਰ ਦੇ ਵਿੱਚੋਂ ਜਦੋਂ ਪਾਣੀ ਦੀ ਕਮੀ ਹੋ ਜਾਂਦੀ ਹੈ, ਤਾਂ ਉਹ ਵੀ ਇੱਕ ਕਬਜ਼ ਜਿਹੜੀ ਆ ਉਹਦਾ ਕਾਰਨ ਹੋ ਜਾਂਦਾ। ਹੁਣ ਖੁਸ਼ਕ ਹਵਾ ਤੁਹਾਡੇ ਜਿਹੜੀਆਂ ਮੌਜੂਦ ਕੁਛ ਪਹਿਲਾਂ ਸਾਨੂੰ ਜਿਹੜੀਆਂ ਸਮੱਸਿਆਵਾਂ ਆਉਂਦੀਆਂ, ਮੰਨ ਲਓ ਕਿਸੇ ਨੂੰ ਕੋਈ ਅਲਰਜੀ ਆ ਜਾਂ ਮੌਸਮੀ ਅਲਰਜੀ ਆ ਜਾਂ ਕੋਈ ਫੰਗਸ ਆ।
ਜਾਂ ਕਿਸੇ ਨੂੰ ਕੋਈ ਕੰਟੈਕਟ ਡਰਮਾਟਾਈਟਸ ਹੈਗਾ, ਚੰਬਲ ਵਗੈਰਾ ਦੇ ਰੋਗ ਹੈਗੇ ਆ, ਤਾਂ ਉਹਦੇ ਨਾਲ ਵੀ ਖੁਸ਼ਕ ਹਵਾ ਜਿਹੜੀ ਆ, ਉਹਦੇ ਜਦੋਂ ਉਹ ਚੱਲਦੀ ਆ ਤਾਂ ਉਹਦੀਆਂ ਉਹ ਉਹ ਵੀ ਬਿਮਾਰੀਆਂ ਸਾਡੀਆਂ ਵਿਗੜਨੀਆਂ ਸ਼ੁਰੂ ਹੋ ਜਾਂਦੀਆਂ। ਇਸ ਕਰਕੇ ਜਦੋਂ ਵੀ ਤੁਹਾਡੀ ਖੁਸ਼ਕ ਚਮੜੀ ਜਿਹੜੀ ਆ, ਕਿਉਂਕਿ ਸਾਡੀ ਉਹ ਸਟਰੈਸ ਨੂੰ ਵਧਾਉਂਦੀ ਆ, ਤਣਾਅ ਵੱਧਦਾ ਸਾਡੇ ਅੰਦਰ, ਅਤੇ ਸਟਰੈਸ ਦੇ ਹਾਰਮੋਨਸ ਜਿਹੜੇ ਨੇ ਉਹ ਫਿਰ ਸਾਡੀ ਸਕਿਨ ਦੇ ਉੱਪਰ ਵੀ ਬੁਰਾ ਅਸਰ ਪਾਉਂਦੇ ਆ। ਜਾਂ ਤੁਹਾਨੂੰ ਸੁੱਕੀ ਖੰਘ ਆ ਸਕਦੀ ਹੈ, ਗਲੇ ਦੇ ਵਿੱਚ ਖਰਖਰੀ ਰਹਿਣੀ, ਇਹ ਵੀ ਖੁਸ਼ਕ ਠੰਡ ਦਾ ਕਰਕੇ। ਜਦੋਂ ਜਾਂ ਚੰਗੀ ਤਰ੍ਹਾਂ ਜਦੋਂ ਨੀਂਦ ਨਹੀਂ ਆਉਂਦੀ, ਤਾਂ ਨੀਂਦ ਦੇ ਕਮੀ ਦੇ ਕਾਰਨ ਜਿਹੜੀਆਂ ਹੋਣ ਵਾਲੀਆਂ ਜਿਵੇਂ ਦਿਲ ਦੀ ਧੜਕਣ ਜਾਂ ਹੋਰ ਜਿਹੜੀਆਂ ਸਾਡੀਆਂ ਮਾਨਸਿਕ ਸਮੱਸਿਆਵਾਂ ਨੇ ਜਾਂ ਸਾਈਕੈਟਰਿਕ ਇਲਨੈਸ ਅਗਰ ਕਿਸੇ ਨੂੰ ਹੈਗੀ ਹੈ, ਤਾਂ ਉਹ ਵੀ ਉਹਦੇ ਵੀ ਸਿੰਪਟਮ ਜਿਹੜੇ ਆ ਉਹ ਐਗਰਾਵੇਟ ਹੋ ਜਾਂਦੇ ਆ। ਇਸ ਕਰਕੇ ਇਹਦੇ ਬਾਰੇ ਕੀ ਹੁੰਦਾ ਕਿ ਜਦੋਂ ਤੁਸੀਂ ਮੰਨ ਲਓ ਜਦੋਂ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਤੁਸੀਂ ਖੁਸ਼ਕੀ ਦੇ ਏਰੀਏ ਦੇ ਵਿੱਚ ਰਹਿੰਦੇ ਹੋ, ਤਾਂ ਉੱਥੇ ਕੀ ਹੁੰਦਾ ਕਿ ਸਾਡਾ ਲਾਈਫ ਸਟਾਈਲ ਜਿਹੜਾ ਸਾਰਾ ਕਈ ਵਾਰੀ ਉਹ ਫਿਰ ਅਪਸੈਟ ਹੋ ਜਾਂਦਾ। ਇਸ ਕਰਕੇ ਉਹ ਡਿਪੈਂਡ ਕਰਦਾ ਕਿ ਮੌਸਮ ਕਿਸ ਤਰ੍ਹਾਂ ਦਾ ਹੈਗਾ। ਜ਼ਿਆਦਾ ਰੇਤਲਾ ਵਾ, ਜਿਵੇਂ ਟਿੱਬੇ ਵਗੈਰਾ ਹੁੰਦੇ ਨੇ, ਉਸ ਜਗ੍ਹਾ ਦੇ ਉੱਪਰ ਤੁਸੀਂ ਪਾਣੀ ਦੀ ਤੁਹਾਨੂੰ ਜ਼ਿਆਦਾ ਲੋੜ ਹੁੰਦੀ ਹੈ, ਦੋ ਤਿੰਨ ਵਾਰ ਨਹਾਉਣ ਦੀ ਵੀ ਲੋੜ ਹੁੰਦੀ ਹੈ। ਫੇਸ ਨੂੰ ਗਿੱਲਾ ਰੱਖਣਾ, ਅੱਖਾਂ ਨੂੰ ਪਾਣੀ ਦੇ ਸਾਫ਼ ਦੇ ਛਿੱਟੇ ਮਾਰਨੇ, ਨੱਕ ਨੂੰ ਗਿੱਲਾ ਰੱਖਣਾ, ਪਾਣੀ ਜ਼ਿਆਦਾ ਪੀਣਾ, ਗਲੇ ਨੂੰ ਗਿੱਲਾ ਰੱਖਣਾ, ਸਿਪ ਬਾਈ ਸਿਪ ਪਾਣੀ ਪੀਂਦੇ ਰਹਿਣਾ। ਹਿਊਮਿਡੀਫਾਇਰ ਵਿੱਚ ਦੀ ਵੀ ਇੱਥੇ ਲੋੜ ਪੈ ਜਾਂਦੀ ਹੈ ਕਈਆਂ ਹਾਲਾਤਾਂ ਦੇ ਵਿੱਚ, ਕਿਉਂਕਿ ਜਿਹੜੀ ਹਵਾ ਵਾ ਉਹਨੂੰ ਸਿੱਲ੍ਹਾ ਕਰਨ ਵਾਸਤੇ। ਅਗਰ ਕੂਲਰ ਵਗੈਰਾ ਲੱਗੇ ਨੇ ਤੁਹਾਡੇ ਘਰਾਂ ਦੇ ਅੰਦਰ, ਤਾਂ ਕੂਲਰ ਦੇ ਵਿੱਚ ਵੀ ਕੋਸ਼ਿਸ਼ ਕਰੋ ਕਿ ਪਾਣੀ ਪਾ ਕੇ ਪਾਣੀ ਵਾਲੀ ਹਵਾ ਜਿਹੜੀ ਉਹ ਚਲਾਈ ਜਾਵੇ। ਰੂਮ ਨੂੰ ਵੀ ਥੋੜ੍ਹਾ ਜਿਹਾ ਜਿਹੜਾ ਵਾ ਉਹ ਪਾਣੀ ਵਗੈਰਾ ਤਰੌਂਕ ਕੇ, ਖਾਸ ਕਰਕੇ ਜਦੋਂ ਕਿਸੇ ਨੂੰ ਬਰੋਂਕਾਈਟਸ ਵਗੈਰਾ ਦੀ ਜਾਂ ਦਮੇ ਦੀ ਪ੍ਰੋਬਲਮ ਆ ਜਾਂ ਜ਼ਿਆਦਾ ਸੁੱਕੀ ਖਾਂਸੀ ਆ ਰਹੀ ਹੈ, ਤੁਸੀਂ ਰੂਮ ਦੇ ਵਿੱਚ ਰਹਿੰਦੇ ਹੋ, ਉੱਥੇ ਪੱਖਾ ਚੱਲਦਾ, ਉੱਥੇ ਕੂਲਰ ਚੱਲਦਾ ਜਾਂ ਇਹ ਐਵਨ ਕਿ ਏ ਸੀ ਚੱਲਦਾ, ਤਾਂ ਉਹ ਵੀ ਕਮਰੇ ਤੁਹਾਡੇ ਥੋੜ੍ਹੇ ਅਗਰ ਪਾਣੀ ਵਗੈਰਾ ਚੰਗੀ ਤਰ੍ਹਾਂ ਤਰੌਂਕਿਆ ਹੋਵੇ, ਮਿੱਟੀ ਘੱਟਾ ਸਾਫ਼ ਕੀਤਾ ਹੋਵੇ ਉੱਥੇ, ਤਾਂ ਤਦ ਵੀ ਤੁਹਾਨੂੰ ਕਾਫੀ ਹੱਦ ਤੱਕ ਉਹ ਸਿੰਪਟਮ ਬਣਾ ਤੋਂ ਬਚਾ ਸਕਦੇ। ਤੁਸੀਂ ਆਪਣੇ ਯਾਨੀ ਕਿ ਘਰ ਦੀ ਹਵਾ ਨੂੰ ਖੁਸ਼ਕੀ ਤੋਂ ਬਚਾਉਣਾ, ਕੋਈ ਚਾਹੇ ਪਾਣੀ ਤਰੌਂਕਣਾ ਪਵੇ, ਚਾਹੇ ਮਤਲਬ ਜਿਸ ਵੀ ਤਰੀਕੇ ਦੇ ਨਾਲ ਤੁਸੀਂ ਕੋਈ ਪਾਣੀ ਦੇ ਸਪਰਿੰਕਲਸ ਕਰਨਾ ਜਾਂ ਕੋਈ ਉਹਨੂੰ ਸਪਰੇਅ ਕਰਨੀ ਜਾਂ ਕੋਈ ਪਾਣੀ ਦੀ ਕੋਈ ਬਾਲਟੀ ਵਗੈਰਾ ਭਰ ਕੇ ਰੱਖਣੀ ਰੂਮ ਦੇ ਵਿੱਚ, ਖਾਸ ਕਰਕੇ ਛੋਟੇ ਬੱਚੇ ਜਿਹੜੇ ਰੂਮ ਦੇ ਵਿੱਚ ਰਹਿੰਦੇ ਨੇ ਔਰ ਜਿਨ੍ਹਾਂ ਨੂੰ ਖਾਂਸੀ ਦੀ, ਗਲੇ ਦੀ ਜਾਂ ਕੋਈ ਚੈਸਟ ਦੀ ਪ੍ਰੋਬਲਮ ਹੈਗੀ ਹੈ। ਪਾਣੀ ਜ਼ਿਆਦਾ ਪੀਣਾ, ਨੋਰਮਲ ਪਾਣੀ ਦੇ ਨਾਲੋਂ ਗਰਮੀ ਦੇ ਵਿੱਚ ਪਾਣੀ ਜ਼ਿਆਦਾ ਪੀਣਾ ਪੈਂਦਾ। ਜੇ ਜਿਹੜੀ ਕੌਫੀ, ਚਾਹ ਇਹ ਥੋੜ੍ਹੀ ਘੱਟ ਲੈਣੀ ਹੈ, ਕਿਉਂਕਿ ਇਹਦੇ ਨਾਲ ਵੀ ਤੁਹਾਨੂੰ ਡਾਇਯੂਰੈਟਿਕਸ ਇਫੈਕਟ ਹੋ ਕੇ ਅਤੇ ਸਰੀਰ ਦੇ ਵਿੱਚੋਂ ਪਾਣੀ ਦੀ ਕਮੀ ਹੁੰਦੀ ਹੈ।
ਜਿਹੜੇ ਅਸੀਂ ਲੈਣੇ ਆ ਫਰੂਟ ਵਗੈਰਾ, ਉਹ ਵੀ ਪਾਣੀ ਵਾਲੇ, ਜਿਹਨਾਂ ਵਿੱਚ ਜਿਵੇਂ ਵਾਟਰਮੈਲਨ, ਤਰਬੂਜ, ਨਿੰਬੂ ਪਾਣੀ ਵਗੈਰਾ ਲੈਣਾ ਇਹ ਵੀ, ਜਾਂ ਕੋਈ ਸੈਲਡ ਲੈਣਾ, ਜਿਵੇਂ ਖੀਰਾ, ਖੀਰੇ ਦੇ ਵਿੱਚ ਵੀ ਪਾਣੀ ਹੁੰਦਾ। ਇੱਦਾਂ ਦੇ ਜਿਹੜੇ ਸਾਨੂੰ ਫਰੂਟ ਨੇ, ਸਲਾਦ ਨੇ, ਉਹ ਲੈਣੇ ਚਾਹੀਦੇ ਆ। ਜ਼ਿਆਦਾ ਖੁਸ਼ਕ ਚੀਜ਼ਾਂ ਜਿਹੜੀਆਂ ਉਹ ਨਹੀਂ ਲੈਣੀਆਂ ਚਾਹੀਦੀਆਂ। ਇਸ ਕਰਕੇ ਓਮੈਗਾ ਥ੍ਰੀ ਵੀ ਪੂਰੀ ਪ੍ਰੋਪਰ ਡੋਜ਼ ਦੇ ਵਿੱਚ ਤੁਸੀਂ ਖੁਰਾਕ ਜਿਹੜੀ ਆ ਉਹ ਲੈਂਦੇ ਰਹੋ ਓਮੈਗਾ ਥ੍ਰੀ ਦੀ, ਚਾਹੇ ਉਹ ਸਪਲੀਮੈਂਟ ਦੇ ਰੂਪ ਵਿੱਚ ਨਾਲੋਂ ਤੇ ਕੁਦਰਤੀ ਤੌਰ 'ਤੇ ਜਿਹੜੀ ਖੁਰਾਕ ਆ, ਵਿਟਾਮਿਨਸ ਵਗੈਰਾ ਦੀ ਪ੍ਰੋਪਰ ਆਪਣੀ ਖੁਰਾਕ ਦੇ ਵਿੱਚ ਧਿਆਨ ਰੱਖੋ ਅਤੇ ਕੋਸ਼ਿਸ਼ ਕਰੋ ਕਿ ਦੋ ਤਿੰਨ ਵਾਰੀ ਇਸ਼ਨਾਨ ਦਿਨ ਦੇ ਵਿੱਚ ਜ਼ਰੂਰ ਕੀਤਾ ਜਾਵੇ। ਅਗਰ ਤੁਸੀਂ ਬਾਹਰ ਦੁਪਹਿਰੇ ਕੰਮ ਕਰਕੇ ਆਉਂਦੇ ਹੋ, ਆਫਿਸ ਤੋਂ ਆਉਂਦੇ ਹੋ ਗਰਮੀ ਦੇ ਵਿੱਚ, ਤਾਂ ਕੋਸ਼ਿਸ਼ ਕਰੋ ਕਿ ਆਣ ਕੇ ਤੁਸੀਂ ਇਸ਼ਨਾਨ ਜ਼ਰੂਰ ਕਰੋ ਨੋਰਮਲ ਪਾਣੀ ਦੇ ਨਾਲ। ਅਤੇ ਸਾਬਣ ਜਿਹੜਾ ਵਾ ਉਹ ਵੀ ਜ਼ਿਆਦਾ ਨਹੀਂ ਲਗਾਉਣਾ ਚਾਹੀਦਾ, ਕਿਉਂ ਸਾਬਣ ਵੀ ਸਾਡੀ ਸਕਿੰਨ ਨੂੰ ਕਈ ਵਾਰੀ ਜ਼ਿਆਦਾ ਖੁਸ਼ਕ ਕਰ ਦਿੰਦਾ, ਖਾਸ ਕਰਕੇ ਜਿਹੜੇ ਆ ਖੁਸ਼ਬੂਦਾਰ, ਰੰਗਦਾਰ ਜ਼ਿਆਦਾ ਸੋਪ ਨੇ। ਨੋਰਮਲ ਪਾਣੀ ਦੇ ਨਾਲ ਆਪਣੇ ਸਰੀਰ ਨੂੰ ਠੰਡਾ ਰੱਖੋ, ਪਾਣੀ ਨਾਲ ਹੱਥ ਮੂੰਹ ਵਾਰ-ਵਾਰ ਧੋ, ਪਾਣੀ ਦੇ ਛਿੱਟੇ ਮਾਰੋ। ਵਾਰ-ਵਾਰ ਮੂੰਹ ਨੂੰ ਸਾਬਣ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਜ਼ਿਆਦਾ ਤੁਸੀਂ ਸਾਬਣ ਵਰਤੋਗੇ ਤਾਂ ਉਹ ਵੀ ਤੁਹਾਡੇ ਮੂੰਹ ਨੂੰ, ਅੱਖਾਂ ਨੂੰ ਜ਼ਿਆਦਾ ਖਰਾਬ ਕਰੇਗਾ। ਨੱਕ ਦੇ ਅੰਦਰ ਵੀ ਕੋਸ਼ਿਸ਼ ਕਰੋ ਕਿ ਥੋੜ੍ਹਾ ਕੋਈ ਡਿਸਟਿਲਡ ਵਾਟਰ ਵਗੈਰਾ ਦੀਆਂ, ਅਗਰ ਤੁਹਾਨੂੰ ਕੋਈ ਪ੍ਰੋਬਲਮਸ ਹੈਗੀ ਹੈ, ਜ਼ਿਆਦਾ ਨੱਕ ਖੁਸ਼ਕ ਰਹਿੰਦਾ ਜਾਂ ਨੱਕ ਅੰਦਰੋਂ ਤੁਹਾਡੇ ਦਰਦ ਹੁੰਦਾ, ਤਾਂ ਡਿਸਟਿਲਡ ਵਾਟਰ ਦੀਆਂ ਬੂੰਦਾਂ ਜਿਹੜੀਆਂ ਨੇ ਉਹ ਪਾ ਲਿਆ ਜਾਵੇ। ਜੇ ਕੋਈ ਜ਼ਿਆਦਾ ਤੁਹਾਨੂੰ ਤਕਲੀਫ ਆ ਰਹੀ ਹੈ ਤਾਂ ਆਪਣੇ ਡਾਕਟਰ ਦੇ ਨਾਲ ਜ਼ਰੂਰ ਸਲਾਹ ਕਰੋ। ਅੱਖਾਂ ਦੀ ਪ੍ਰੋਬਲਮ ਹੈ, ਅੱਖਾਂ ਵਾਲੇ ਡਾਕਟਰ ਨੂੰ, ਕੋਈ ਨੱਕ ਦੇ ਵਿੱਚ ਪ੍ਰੋਬਲਮ ਹੈ, ਨੱਕ ਵਾਲੇ ਗਲੇ ਵਾਲੇ ਡਾਕਟਰ ਨੂੰ ਦਿਖਾ ਲਓ ਤੁਸੀਂ, ਜਾਂ ਕਿਸੇ ਜਨਰਲ ਫਿਜ਼ੀਸ਼ੀਅਨ ਨੂੰ ਦਿਖਾ ਲਓ। ਅਗਰ ਤੁਸੀਂ ਦਮੇ ਦੇ, ਬਰੋਂਕਾਈਟਸ ਦੇ, ਯਾਨੀ ਕਿ ਛਾਤੀ ਦੇ ਵਿੱਚ ਤੁਹਾਡੇ ਕੋਈ ਪ੍ਰੋਬਲਮਸ ਹੈ, ਤਾਂ ਤੁਸੀਂ ਆਪਣੇ ਮੈਡੀਕਲ ਸਪੈਸ਼ਲਿਸਟ ਨੂੰ ਜਾਂ ਜਿੱਥੋਂ ਵੀ ਤੁਹਾਡਾ ਚੈਸਟ ਵਾਲਿਆਂ ਕੋਲੋਂ ਟਰੀਟਮੈਂਟ ਚੱਲਦਾ। ਆਪਣੀ ਚਮੜੀ ਨੂੰ ਨਮੀ ਦੇ ਕੇ ਰੱਖੋ, ਯਾਨੀ ਕਿ ਜੇਕਰ ਚਮੜੀ ਦੇ ਵਿੱਚੋਂ ਨਮੀ ਘੱਟ ਜੂਗੀ, ਚਮੜੀ ਖੁਸ਼ਕ ਹੋ ਜੂਗੀ, ਤਾਂ ਉਹ ਫਲੈਕੀ ਹੋਣ ਲੱਗ ਜਾਂਦੀ ਹੈ, ਉਹ ਕਿਉਂਕਿ ਉੱਥੇ ਫਲੈਕਸ ਬਣ ਜਾਂਦੇ ਆ, ਤਾਂ ਉਹ ਫਲੈਕਸ ਜਿਹੜੇ ਨੇ ਫਿਰ ਉਹ ਕਈ ਤਰ੍ਹਾਂ ਦੇ ਸਾਨੂੰ ਨੁਕਸਾਨ ਪਹੁੰਚਾਉਂਦੇ ਨੇ। ਅਗਰ ਚਮੜੀ ਦੇ ਉੱਪਰ ਖਾਰਸ਼ ਜ਼ਿਆਦਾ ਤੁਹਾਡੀ ਹੁੰਦੀ ਹੈ, ਪਾਣੀ ਪ੍ਰੋਪਰ ਪੀਣ ਨਾਲ, ਸਾਂਭ ਸੰਭਾਲ ਕਰਨ ਦੇ ਨਾਲ ਵੀ ਠੀਕ ਨਹੀਂ ਹੁੰਦੀ, ਤਾਂ ਫਿਰ ਚਮੜੀ ਵਾਲੇ ਡਾਕਟਰਾਂ ਦੀ ਵੀ ਲੋੜ ਪਵੇ ਤਾਂ ਤੁਸੀਂ ਸਲਾਹ ਜ਼ਰੂਰ ਲੈ ਲਓ। ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਜਲਵਾਯੂ ਦਾ ਸਾਡੀ ਸਿਹਤ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ, ਕਿਸੇ ਵੀ ਤਰ੍ਹਾਂ ਦਾ ਮੌਸਮ। ਅੱਜ ਆਪਾਂ ਖੁਸ਼ਕ ਮੌਸਮ ਦੀ ਗੱਲ ਕਰ ਰਹੇ ਹਾਂ, ਜਿਹੜਾ ਅੱਜ ਕੱਲ੍ਹ ਆਪਣੇ ਪੰਜਾਬ ਦੇ ਵਿੱਚ, ਖਾਸ ਕਰ ਇੰਡੀਆ ਦੇ ਇੱਧਰਲੇ ਏਰੀਏ ਦੇ ਵਿੱਚ ਜਾਂ ਏਸ਼ੀਆ ਦੇ ਵਿੱਚ ਜਿੱਥੇ ਜਿੱਥੇ ਵੀ ਚੱਲ ਰਿਹਾ। ਇਸ ਕਰਕੇ ਖੁਸ਼ਕ ਹਵਾ ਤੁਹਾਡੇ ਸਰੀਰ ਨੂੰ ਬਹੁਤ ਜ਼ਿਆਦਾ ਨੁਕਸਾਨ ਕਰ ਸਕਦੀ ਹੈ। ਇਸ ਕਰਕੇ ਆਪਣੇ ਆਪ ਨੂੰ ਪਾਣੀ ਪੂਰਾ ਪੀਓ, ਹਾਈਡਰੇਸ਼ਨ ਰੱਖੋ ਆਪਣੇ ਸਰੀਰ ਨੂੰ, ਦੇਖਭਾਲ ਆਪਣੀ ਕਰੋ।
ਅਤੇ ਤੁਸੀਂ ਤੰਦਰੁਸਤ ਜਿਹੜਾ ਵਾ ਉਹ ਜੀਵਨ ਬਿਤਾ ਸਕਦੇ ਹੋ। ਜਿੰਨੇ ਕੁ ਵੀ ਮੈਂ ਟਿਪਸ ਤੁਹਾਨੂੰ ਦੱਸੇ ਨੇ, ਉਮੀਦ ਹੈ ਕਿ ਤੁਹਾਨੂੰ ਚੰਗੇ ਲੱਗਣਗੇ। ਤੁਹਾਡਾ ਤੰਦਰੁਸਤ ਜੀਵਨ ਚੱਲਦਾ ਰਹੇ, ਵਾਹਿਗੁਰੂ ਮਿਹਰ ਕਰੇ। ਆਪਣੇ ਖਾਣ ਪੀਣ ਦਾ ਧਿਆਨ ਰੱਖੋ। ਜ਼ਿਆਦਾ ਮਿਰਚ ਮਸਾਲੇ ਵਾਲੀਆਂ ਤਲੀਆਂ ਹੋਈਆਂ ਚੀਜ਼ਾਂ ਇਹਨਾਂ ਦਿਨਾਂ ਦੇ ਵਿੱਚ ਨਾ ਖਾਓ। ਜ਼ਿਆਦਾ ਓਵਰ ਰਾਈਪ ਹੋਏ ਫਰੂਟ ਜਾਂ ਓਵਰ ਰਾਈਪ, ਜ਼ਿਆਦਾ ਪੱਕੇ ਹੋਏ ਸਲਾਦ, ਜਿਵੇਂ ਟਮਾਟਰ ਵਗੈਰਾ, ਉਹ ਵੀ ਕੋਸ਼ਿਸ਼ ਕਰੋ ਕਿ ਨਾ ਖਾਧੇ ਜਾਣ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਕਈ ਵਾਰੀ ਫਿਰ ਗੈਸਟਰੋਐਂਟਰਾਈਟਸ ਵਗੈਰਾ ਜਿਹੜਾ ਜਾਂ ਟੱਟੀਆਂ ਉਲਟੀਆਂ ਦੀ, ਦਸਤ ਵਗੈਰਾ ਦੀ ਪ੍ਰੋਬਲਮ ਜਿਹੜੀ ਆ ਉਹ ਵੀ ਜ਼ਿਆਦਾ ਆ ਜਾਂਦੀ ਹੈ। ਹਮੇਸ਼ਾ ਘਰ ਦਾ ਬਣਿਆ ਹੋਇਆ ਖਾਣਾ ਖਾਓ। ਬਾਹਰ ਰੇਹੜੀਆਂ ਵਗੈਰਾ ਤੋਂ ਜਿਹੜਾ ਅਸੀਂ ਮਾਰਕੀਟ ਤੋਂ ਖਾਣਾ ਫਾਸਟ ਫੂਡ ਲੈ ਕੇ ਖਾਂਦੇ, ਉਹ ਕੋਸ਼ਿਸ਼ ਕਰੋ ਕਿ ਇਹਨਾਂ ਦਿਨਾਂ ਦੇ ਵਿੱਚ ਨਾ ਖਾਧਾ ਜਾਵੇ। ਪਾਣੀ ਹਮੇਸ਼ਾ, ਤੁਸੀਂ ਬਾਹਰ ਜਾਂਦੇ ਹੋ, ਸਫ਼ਰ ਦੇ ਵਿੱਚ ਜਾਂਦੇ ਹੋ, ਪਾਣੀ ਦੀ ਬੋਤਲ ਕੋਲ ਜ਼ਰੂਰ ਰੱਖੋ। ਸਿਪ ਬਾਈ ਸਿਪ ਪਾਣੀ ਪੀਂਦੇ ਰਹੋ, ਸਰੀਰ ਨੂੰ ਪਾਣੀ ਦੀ ਕਮੀ ਨਾ ਹੋਵੇ। ਨੋਟ ਕਰੋ ਕਿ ਤੁਹਾਨੂੰ ਦੋ ਤਿੰਨ ਵਾਰੀ ਘੱਟ ਤੋਂ ਘੱਟ ਯੂਰਨ ਪਾਸ ਹੋਣਾ ਚਾਹੀਦਾ। ਅਗਰ ਤੁਸੀਂ ਸਵੇਰ ਦੇ ਬੈਠੇ ਹੋ, ਸ਼ਾਮ ਤੱਕ ਤੁਹਾਨੂੰ ਯੂਰਨ ਨਹੀਂ ਪਾਸ ਕੀਤਾ, ਤਾਂ ਇਟ ਮੀਨ ਕਿ ਤੁਹਾਡੇ ਅੰਦਰ ਪਾਣੀ ਦੀ ਕਮੀ ਹੈ, ਕਿਉਂਕਿ ਪਾਣੀ ਤੁਸੀਂ ਰੱਜ ਕੇ ਪੀਓ। ਪ੍ਰੋਪਰ ਤਿੰਨ ਸਾਢੇ ਤਿੰਨ ਲੀਟਰ ਪਾਣੀ ਘੱਟ ਤੋਂ ਘੱਟ ਤੁਹਾਨੂੰ ਚਾਹੀਦਾ, ਕਿਉਂਕਿ ਪੱਖੇ ਦੀ ਹਵਾ, ਕੂਲਰ ਦੀ ਹਵਾ, ਏ ਸੀ ਦੀ ਹਵਾ, ਇਹ ਵੀ ਸਾਡੇ ਸਰੀਰ ਦੇ ਵਿੱਚੋਂ ਪਾਣੀ ਜਿਹੜਾ ਵਾ ਉਹਨੂੰ ਚੂਸਦੀ ਹੈ ਅਤੇ ਚਮੜੀ ਨੂੰ ਖੁਸ਼ਕ ਕਰਦੀ ਹੈ। ਇਹਦੇ ਨਾਲ ਵੀ ਪਾਣੀ ਦੀ ਕਮੀ ਹੁੰਦੀ ਹੈ। ਸੋ ਐਕਸਟਰਾ ਪਾਣੀ ਜਿਹੜਾ ਵਾ ਉਹ ਜ਼ਰੂਰ ਲੈਣਾ। ਜ਼ਿਆਦਾ ਕੌਫੀ ਜਾਂ ਕੈਫੀਨਸ, ਜ਼ਿਆਦਾ ਕੋਲਡ ਡਰਿੰਕ, ਐਵੇਂ ਦੀਆਂ ਚੀਜ਼ਾਂ ਨਾ ਲਓ, ਕਿਉਂਕਿ ਜ਼ਿਆਦਾ ਜਿਹੜੀ ਕੈਫੀਨ ਹੈ, ਜਿਵੇਂ ਵਾਰ-ਵਾਰ ਚਾਹ ਪੀਣੀ, ਕੌਫੀ ਲੈਣੀ, ਇਹਦੇ ਨਾਲ ਵੀ ਸਾਨੂੰ ਜਦੋਂ ਜਿਹੜਾ ਵਾ ਯੂਰਨ ਵਾਰ-ਵਾਰ ਕਈ ਵਾਰੀ ਪਾਸ ਹੋ ਕੇ ਅਤੇ ਫਿਰ ਡੀਹਾਈਡਰੇਸ਼ਨ ਹੋ ਜਾਂਦੀ ਹੈ। ਲੱਸੀ ਵਗੈਰਾ ਬਹੁਤ ਲੈ ਸਕਦੇ ਹੋ ਤੁਸੀਂ, ਸ਼ਿਕੰਜਵੀ ਲੈ ਸਕਦੇ ਹੋ। ਕੋਸ਼ਿਸ਼ ਕਰੋ ਕਿ ਆਪ ਘਰ ਦੀ ਤਿਆਰ ਕਰਕੇ ਲਈ ਜਾਵੇ ਤਾਂ ਕਿ ਤੰਦਰੁਸਤ ਜੀਵਨ। ਤੁਸੀਂ ਉਹ ਫਰੂਟ ਲਓ ਜਾਂ ਉਹ ਸੈਲਡ ਲਓ, ਇੱਕ ਤਾਂ ਉਹ ਜ਼ਿਆਦਾ ਪੱਕੇ ਨਾ ਹੋਣ ਅਤੇ ਦੂਜਾ ਜਿਨ੍ਹਾਂ ਦੇ ਵਿੱਚ ਪਾਣੀ ਹੋਵੇ, ਜਿਵੇਂ ਵਾਟਰਮੈਲਨ ਬਹੁਤ ਵਧੀਆ ਹੈਗਾ ਅੱਜ ਕੱਲ੍ਹ ਕੁਦਰਤੀ ਤੌਰ ਦੇ ਉੱਤੇ। ਇਸ ਤਰ੍ਹਾਂ ਦੀ ਜਿਹੜੀ ਖੁਰਾਕ ਨੇ, ਅੰਬ ਆ ਜਾਣੇ ਅੱਗੇ, ਅੰਬ ਵੀ ਬਹੁਤ ਵਧੀਆ ਨੇ, ਪਰ ਉਹ ਸ਼ੂਗਰ ਵਾਲੇ ਮਰੀਜ਼ ਜਿਨ੍ਹਾਂ ਨੂੰ ਡਾਕਟਰ ਨੇ ਐਡਵਾਈਸ ਕੀਤਾ ਹੋਇਆ ਕਿ ਕੀ ਖਾਣਾ, ਕੀ ਨਹੀਂ ਖਾਣਾ, ਉਹ ਵੀ ਆਪਣੀ ਖੁਰਾਕ ਦਾ ਧਿਆਨ ਰੱਖੋ। ਜੋ ਤੁਹਾਡੇ ਡਾਕਟਰ ਨੇ ਤੁਹਾਨੂੰ ਜਿਸ ਵੀ ਤਰ੍ਹਾਂ ਦੀ ਕੋਈ ਤੁਹਾਨੂੰ ਬਿਮਾਰੀ ਹੈ, ਇਲਨੈਸ ਹੈ, ਤਾਂ ਉਹਦੇ ਨੂੰ ਧਿਆਨ ਵਿੱਚ ਰੱਖ ਕੇ ਉਹ ਦਵਾਈਆਂ ਵੀ ਆਪਣੀਆਂ ਪ੍ਰੋਪਰ ਡੋਜ਼ ਦੇ ਵਿੱਚ ਲੈਂਦੇ ਰਹੋ। ਤੋ ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਾ ਹੋਵੇਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਸਤਿ ਸ੍ਰੀ ਅਕਾਲ।